ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਜੈ ਸ਼੍ਰੀ ਰਾਮ। ਮੈਂ ਰੌਸ਼ਨ ਪ੍ਰਿੰਸ, ਸ਼੍ਰੀ ਮੁਕਤੇਸ਼ਵਰ ਮੁਕਤੀ ਧਾਮ ਤੋਂ। ਮਹਾਵੀਰ ਸੇਵਾ ਦਲ ਦੇ ਸਾਡੇ ਪਿਆਰੇ ਵੀਰ ਚੇਤਨ ਬਵੇਜਾ ਜੀ ਅੱਜ ਮੋਹਾਲੀ ਦੇ ਵਿੱਚ ਪਹੁੰਚੇ ਆ ਜੀ। ਇਹ ਇੱਕ ਖੁਸ਼ਖਬਰੀ ਦੇਣ ਸਾਰੇ ਭਗਤਾਂ ਨੂੰ ਕਿ ਮਹਾ ਸ਼ਿਵਰਾਤਰੀ ਦੇ ਪਰਵ ਤੇ 26 ਫਰਵਰੀ 2025 ਨੂੰ ਚਾਹਲਾਂ ਮੰਦਿਰ ਦੇ ਵਿੱਚ ਵਿਸ਼ਾਲ ਜਿਹੜਾ ਜਾਗਰਣ ਹੋਣ ਜਾ ਰਿਹਾ, ਕੀਰਤਨ ਹੋਣ ਜਾ ਰਿਹਾ, ਜਿੱਥੇ ਇਸ ਵਾਰ ਮੇਰੀ ਡਿਊਟੀ ਲੱਗੀ ਹੈ ਮਹਾਰਾਜ ਦਾ ਗੁਣਗਾਨ ਕਰਨ ਵਾਸਤੇ। ਸੋ ਸਾਰੇ ਭਗਤਾਂ ਨੂੰ ਜੋ ਸਮਰਾਲੇ ਔਰ ਲੁਧਿਆਣੇ ਦੇ ਆਸ-ਪਾਸ ਦੇ ਜਿੰਨੇ ਸਾਰੇ ਭਗਤ ਜਨ ਨੇ, ਉਹ ਜ਼ਰੂਰ ਪਹੁੰਚਣ। ਆਪਾਂ ਰਲ ਮਿਲ ਕੇ ਸਾਰੇ ਭਜਨ ਗਾਈਏ ਤੇ ਮਹਾਰਾਜ ਦਾ ਆਨੰਦ ਲਈਏ, ਖੂਬ ਸਾਰਾ ਆਨੰਦ ਲਈਏ, ਬਹੁਤ ਸਾਰੇ ਭਜਨ ਗਾਈਏ। ਜੈ ਸ਼੍ਰੀ ਰਾਮ। ਮੈਂ ਰੌਸ਼ਨ ਪ੍ਰਿੰਸ, ਸ਼੍ਰੀ ਮੁਕਤੇਸ਼ਵਰ ਮੁਕਤੀ ਧਾਮ ਤੋਂ। ਮਹਾਵੀਰ ਸੇਵਾ ਦਲ ਦੇ ਸਾਡੇ ਪਿਆਰੇ ਵੀਰ ਚੇਤਨ ਬਵੇਜਾ ਜੀ ਅੱਜ ਮੋਹਾਲੀ ਦੇ ਵਿੱਚ ਪਹੁੰਚੇ ਆ ਜੀ। ਇਹ ਇੱਕ ਖੁਸ਼ਖਬਰੀ ਦੇਣ ਸਾਰੇ ਭਗਤਾਂ ਨੂੰ ਕਿ ਮਹਾ ਸ਼ਿਵਰਾਤਰੀ ਦੇ ਪਰਵ ਤੇ 26 ਫਰਵਰੀ 2025 ਨੂੰ ਚਾਹਲਾਂ ਮੰਦਿਰ ਦੇ ਵਿੱਚ ਵਿਸ਼ਾਲ ਜਿਹੜਾ ਜਾਗਰਣ ਹੋਣ ਜਾ ਰਿਹਾ, ਕੀਰਤਨ ਹੋਣ ਜਾ ਰਿਹਾ, ਜਿੱਥੇ ਇਸ ਵਾਰ ਮੇਰੀ ਡਿਊਟੀ ਲੱਗੀ ਹੈ ਮਹਾਰਾਜ ਦਾ ਗੁਣਗਾਨ ਕਰਨ ਵਾਸਤੇ। ਸੋ ਸਾਰੇ ਭਗਤਾਂ ਨੂੰ ਜੋ ਸਮਰਾਲੇ ਔਰ ਲੁਧਿਆਣੇ ਦੇ ਆਸ-ਪਾਸ ਦੇ ਜਿੰਨੇ ਸਾਰੇ ਭਗਤ ਜਨ ਨੇ, ਉਹ ਜ਼ਰੂਰ ਪਹੁੰਚਣ। ਆਪਾਂ ਰਲ ਮਿਲ ਕੇ ਸਾਰੇ ਭਜਨ ਗਾਈਏ ਤੇ ਮਹਾਰਾਜ ਦਾ ਆਨੰਦ ਲਈਏ, ਖੂਬ ਸਾਰਾ ਆਨੰਦ ਲਈਏ, ਬਹੁਤ ਸਾਰੇ ਭਜਨ ਗਾਈਏ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।